ਇੱਧਰ ਵਾਹੁੰਦੇ ਨੇ ਜ਼ਮੀਨਾਂ, ਆਹ ਨਾਭੇ ਕੰਨੀ।
ਹਾਂਜੀ।
ਨਾਭੇ ਕੰਨੀ ਸਾਰੀਆਂ ਜ਼ਮੀਨਾਂ ਜਿਹੜੀਆਂ ਪੀਲੀਆਂ ਹੋ ਗਈਆਂ, ਉਹ ਵਾਹ ਕੇ ਆਲੂ ਉਲੂ ਬੀਜਦੇ ਨੇ।
ਸਪਰੇਅ ਕਰ ਲਾ, ਉਹ ਨਹੀਂ ਕਾਮਯਾਬ ਹੈਗੀ।
ਸਪਰੇਅ ਤਾਂ ਅਸੀਂ ਦੋ ਕਰੀਆਂ ਨੇ।
ਹਾਂ।
ਸਪਰੇਅ ਅਸੀਂ ਦੋ ਕਰੀਆਂ ਨੇ, ਇਹਦਾ ਤਾਂ ਕੋਈ ਅਸਰ ਹੀ ਨਹੀਂ ਹੋਇਆ।
ਕੁਛ ਨਹੀਂ ਅਸਰ ਵੀਰੇ, ਤਾਂ ਹੁਣ ਸਪਰੇਅ।
ऐसा लगता है हल्दी उड़ा रही है ऊपर से।
हैं?
हल्दी उड़ा रहा है लगता है ऐसा डोडी, अंदर में ऑक्सीजन में जाता है पूरा एकदम।
आपका पंप भी बंद हो जाता?
हाँ, पंप भी बंद होता था पूरा, इसमें ऑक्सीजन जो है उसका जाम हो जाता था गर्द।
अच्छा।
हाँ, हम लोगों को भी मुंह में पूरा बैठ जाता था।
अच्छा।
सांस द्वारा नाक में भी।
ठीक है, तो यानी खेत में देखने को दिल नहीं करता है?
नहीं, जब जैसे कि हिलता है, लगता है कि कोई मतलब वो ढेर लगा दिया हो कोई चीज के, दम से गिर जाता है, उड़ता है।
अच्छा।
हाँ।
ਬਹੁਤ ਬੁਰੀ ਹਾਲਤ ਹੈ। ਤੁਸੀਂ ਦੇਖ ਸਕਦੇ ਹੋ ਕਿ ਜੋ ਸਪਰੇਅ ਕਰਨ ਵਾਲੇ ਬੰਦੇ ਨੇ, ਉਹੀ ਦੱਸ ਰਹੇ ਨੇ ਕਿ ਖੇਤਾਂ ਦੀ ਹਾਲਤ ਕੀ ਹੈ। ਤੇ ਇਸ ਵਾਰ ਕਿਸਾਨ ਨੂੰ ਕੁਛ ਵੱਟਣ ਨੂੰ, ਖੱਟਣ ਨੂੰ ਕੁਛ ਨਹੀਂ ਹੈਗਾ ਫਸਲ ਦੇ ਵਿੱਚ। ਸਾਰੀ ਫਸਲ ਪਤਾ ਹੀ ਨਹੀਂ ਕੀ ਗੱਲ ਹੋ ਗਈ ਹੈ, ਇਸ ਤਰੀਕੇ ਦੀ ਬਰਬਾਦੀ ਕਦੇ ਦੇਖੀ ਹੀ ਨਹੀਂ ਸੀ। ਤਾਂ ਮੇਰੇ ਵੀਰਾਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਕਿਸਾਨ ਇਕੱਠੇ ਹੋਵੋ ਤਾਂ ਕਿ ਸਰਕਾਰ ਸਾਡੀ ਮਦਦ ਕਰ ਸਕੇ, ਤਾਂ ਵੇਚਣ ਵੇਲੇ ਸਾਡੀ ਮਦਦ ਹੋ ਸਕੇ। ਵੀਰੋ, ਨਹੀਂ ਅਸੀਂ ਸਾਰੇ ਅਗਰ ਨਹੀਂ ਇਕੱਠੇ ਹੁੰਦੇ ਤਾਂ ਸਾਨੂੰ ਬਹੁਤ ਵੱਡਾ ਘਾਟਾ ਝੱਲਣਾ ਪਵੇਗਾ। ਇਹ ਕਿਵੇਂ ਇੰਨਾ ਡੋਡੀ ਕਿੱਥੋਂ ਆ ਗਈ ਬਾਈ ਜੀ?
ਇਹ ਕੀ ਪਤਾ ਹੈ ਹੁਣ।
ਹੈਂ?
ਇਹ ਤਾਂ ਦਵਾਈਆਂ ਊਈਂ ਦੇਈ ਜਾਂਦੇ ਨੇ, ਦਵਾਈਆਂ ਨਾਲ
ਦਵਾਈਆਂ ਤਾਂ ਊਈਂ ਦੇਈ ਜਾਂਦੇ ਨੇ, ਇਹ ਤਾਂ ਸਲਾਹ ਉੱਲੀ ਜ਼ਿਆਦਾ ਲੱਗ ਜਾਂਦੀ ਆ।
ਹਾਂਜੀ।
ਇਹਦੇ ਨਾਲ ਪਾਈਆਂ, ਅਸੀਂ ਵੀ ਦਵਾਈ ਪਾਈ ਆ ਦੋ ਤਿੰਨ।
ਤੇ ਕਈ ਕਹਿੰਦੇ ਨੇ ਵੀ ਇਹ ਜਿਹੜੀ ਆਪਾਂ ਅੱਗ ਲਾਉਣੀ ਬੰਦ ਕਰਤੀ, ਉਹਦੇ ਕਰਕੇ ਬਿਮਾਰੀ ਜ਼ਿਆਦਾ
ਉਹ ਵੀ ਹੈ ਸਿਸਟਮ। ਉਹ ਤਾਂ ਅੱਗ ਜਿਹੜੀ ਲਾਉਣੀ ਬੰਦ ਕੀਤੀ ਆ, ਉਹਦਾ ਜਿਹੜੇ ਮਧਰੇ ਰਹਿੰਦੇ ਨੇ, ਉਹ ਤਾਂ ਉਹਨਾਂ ਦਾ ਤਾਂ ਹੈਗਾ।
ਹਾਂਜੀ।
ਹਾਂ, ਜਿਹੜੇ ਬੌਨੇ ਬੂਟੇ ਰਹਿੰਦੇ ਨੇ, ਉਹ ਤਾਂ ਕਹਿੰਦੇ ਨੇ ਵੀ ਜੇ ਅੱਗ ਲੱਗੀ ਤੇ ਜਾਣੀ ਉਹ ਜਰਾਸੀਮ ਜੇ ਮਰ ਜਾਂਦੇ ਨੇ ਜੇ ਅੱਗ ਲਾਉਂਦੇ ਆ, ਜੇ ਨਹੀਂ ਲਾਉਂਦੇ ਤਾਂ ਉਹ 'ਚ ਜਰਾਸੀਮ ਰਹਿ ਜਾਂਦੇ ਨੇ ਧਰਤੀ।
ਨਹੀਂ, ਹਜੇ ਜੱਟ ਜਦੋਂ ਵੱਢਣੀ ਸ਼ੁਰੂ ਕੀਤੀ ਜਦ ਪਤਾ ਲੱਗਣਾ, ਫਸਲ 'ਚ ਤਾਂ ਹੈ ਹੀ ਨਹੀਂ ਕੁਛ।
ਹੈਗਾ ਹੀ ਨਹੀਂ ਕੁਛ।
ਇਹ ਨੁਕਸਾਨ ਬਹੁਤ ਹੋ ਗਿਆ ਜ਼ਿਮੀਂਦਾਰਾਂ ਦਾ। ਉਹ ਤੇਲੇ ਨੇ ਖਾ ਲੀਆਂ, ਕਾਲਾ ਤੇਲਾ ਪੈ ਗਿਆ। ਕੁਛ ਉਹਨੇ ਕੋਈ ਡੋਡੀ ਬਹੁਤ ਆ ਫਸਲਾਂ ਦੇ ਵਿੱਚ, ਬਾਹਲੀ ਆ, ਬੇਜ ਆਏ ਆ।
ਉਹ ਕਿਵੇਂ ਵਿਕੂਗੀ ਬਾਈ ਜੀ?
ਕੋਈ ਵੀ ਇਹ ਤਾਂ ਹੁਣ ਰੱਬ ਜਾਣਦਾ, ਇਹ ਤਾਂ ਹੁਣ ਸਰਕਾਰ ਨੂੰ ਵੀ ਸੋਚਣਾ ਚਾਹੀਦਾ, ਹੁਣ ਜ਼ਿਮੀਂਦਾਰਾਂ ਤੇ ਮਾੜਾ ਮੋਟਾ ਤਰਸ ਖਾਣਾ ਚਾਹੀਦਾ। ਹੁਣ ਆਪਾਂ ਤਾਂ
ਕਿਸਾਨਾਂ ਨੂੰ ਇਕੱਠੇ ਵੀ ਹੋਣਾ ਚਾਹੀਦਾ।
ਕਿਸਾਨ ਯੂਨੀਅਨ ਆ ਇਹਦਾ ਹੁਣ ਭਾਈ ਪਹਿਲਾਂ ਹੀ ਹੁੰਦੀਆਂ ਨੇ।
ਇਹ ਜਿਸ ਤਰੀਕੇ ਨਾਲ ਹੁਣ ਆਪਣੇ ਲੋਕ ਬਾਹਰੋਂ ਹੜ੍ਹ ਪੀੜਤਾਂ ਦੀ ਮਦਦ ਕਰਦੇ ਨੇ, ਉਸੇ ਤਰੀਕੇ ਦੇ ਨਾਲ ਜਿਵੇਂ ਆਪਣੇ ਏਰੀਏ ਦੇ ਵਿੱਚ 90% ਨੁਕਸਾਨ ਹੋ ਗਿਆ, ਤੇ ਇੱਥੇ ਵੀ ਲੋਕਾਂ ਨੂੰ ਮਦਦ ਕਰਨੀ ਚਾਹੀਦੀ ਆ, ਜ਼ਬਤੀ ਵਾਲਿਆਂ ਨੂੰ ਮਦਦ ਕਰਨੀ ਚਾਹੀਦੀ ਹੈ ਵੀ ਜੱਟਾਂ ਨੂੰ।
ਹਾਂ ਜੀ। ਹੋ ਗਿਆ। ਉਹਦਾ ਵੀ ਹੁਣ ਬਾਈ ਮਦਦ ਤਾਂ ਹੁਣ ਭਾਈ ਕਰਨੀ ਓ ਚਾਹੀਦੀ ਆ, ਹੁਣ ਨੁਕਸਾਨ ਬਹੁਤ ਹੋ ਗਿਆ, ਹੈ ਹੀ ਨਹੀਂ, ਫਸਲਾਂ ਹੀ ਨਹੀਂ ਹੈਗੀਆਂ, ਦਿਖਾ ਦੇ ਮੈਨੂੰ ਕਿਤੇ, ਕਾਲੇ ਛਿੱਟੇ ਪਏ ਨੇ, ਫਸਲਾਂ ਬੰਨੀ ਝਾਕਣ ਨੂੰ ਜੀ ਨਹੀਂ ਲੱਗ, ਇੱਕ ਵੀ ਖੇਤ ਨਹੀਂ ਹੈਗਾ ਐਤਕੀਂ ਵੀ ਜਿਹਦੀ ਆਪਾਂ ਫੋਟੋ ਹੀ ਖਿੱਚ ਕੇ ਪਾ ਦਈਏ। ਖਰਾਬ ਹੋਇਆ ਪਿਆ, ਝਾਕਣ ਨੂੰ ਜੀ ਨਹੀਂ ਕਰਦਾ, ਗੇੜਾ ਮਾਰਨ ਨੂੰ ਫਸਲ ਦੇ ਆਲੇ ਦੁਆਲੇ ਜੀ ਨਹੀਂ ਕਰਦਾ।
ਜਿਹੜਾ ਹੁਣ ਦਾਣਾ ਮਾੜਾ ਉਹ ਤਾਂ ਉੜ ਜਾਣਾ।
ਹਾਂਜੀ।
ਪੱਖਾ ਲਾਉਣਗੇ ਹੀ। ਉਹ ਆਪਾਂ ਨੂੰ ਝਾੜ ਦਾ ਘਾਟਾ ਪੈ ਜੂ।
ਝਾੜ ਦਾ ਘਾਟਾ ਬਹੁਤ ਵੱਡਾ ਪਊਗਾ ਜੀ।
ਹਾਂ, ਬੜਾ ਪਊ, ਕੁਆਂਟਲ 1.5।
ਬਾਈ ਜੀ, ਖੇਤਾਂ ਦੇ ਵਿੱਚ, ਫਸਲਾਂ ਦੇ ਵਿੱਚ ਦਾਣਾ ਹੈ ਹੀ ਨਹੀਂ, ਕੀ ਕਾਰਨ?
ਇਹਦਾ ਅਗੇਤਿਆਂ 'ਚ ਤਾਂ ਹੈ ਹੀ ਨਹੀਂ।
ਹਾਂਜੀ।
ਅਗੇਤਿਆਂ 'ਚ ਤਾਂ ਪਹਿਲਾਂ ਹੀ ਨਹੀਂ ਸੀਗਾ।
ਉਹ ਸਾਰੀ ਹਲਦੀ ਉਹ ਹਲਦੀ ਹੈ ਜੀ।
ਹਾਂ।
ਉਹ ਫਿਰ ਕਿਵੇਂ ਵਿਕੂਗੀ ਮੰਡੀ 'ਚ?
ਮੰਡੀ ਉਹਦਾ ਹੁਣ ਜਦ ਜੇ ਤਾਂ ਉੱਦਣੇ ਮੀਂਹ ਪੈ ਜਾਂਦਾ, ਜਿਹੜਾ ਪੈੜ ਪਿਆ ਸੀ, ਫਿਰ ਤਾਂ ਧੋਤੀ ਜਾਂਦੀ।
ਹਾਂਜੀ।
ਹੁਣ ਤਾਂ ਉਹ ਬਹੁਤ ਕਰ ਲੈਣਗੇ ਕਿਸੇ ਗੱਲ ਨਾਲ।
ਇਹ ਤਾਂ 100 ਚੋਂ 90% ਦਾਣਾ ਖਰਾਬ ਹੈ ਜੀ। ਇਸ ਵਾਰ ਪੰਜਾਬ ਦੇ ਉੱਤੇ ਕਿਸ ਤਰ੍ਹਾਂ ਦੀ ਮਾਰ ਪਈ ਹੈ, ਉਹ ਜੱਟ ਹੀ ਜਾਣਦਾ, ਕਿਉਂਕਿ ਜਿਹੜੀ ਹੜ੍ਹਾਂ ਕਾਰਨ ਤਬਾਹੀ ਹੋਈ ਹੈ, ਉਹ ਤਾਂ ਸਾਨੂੰ ਸਾਰਿਆਂ ਨੂੰ ਭਲੀ ਭਾਂਤ ਦਿਸ ਰਹੀ ਹੈ, ਪਰ ਬਾਕੀ ਜ਼ਿਲ੍ਹਿਆਂ ਦੇ ਵਿੱਚ ਜੋ ਤਬਾਹੀ ਹੋਈ ਹੈ, ਉਹ ਸਾਨੂੰ ਹਜੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆਵੇਗੀ। ਤੁਸੀਂ ਜੋ ਇਹ ਫਸਲਾਂ ਦੇਖ ਰਹੇ ਹੋ, ਇਹਨਾਂ ਫਸਲਾਂ ਦੇ ਵਿੱਚ ਘੱਟੋ ਘੱਟ 80 ਤੋਂ 90% ਦਾਣਾ ਖਤਮ ਹੈ ਅਤੇ ਇਹ ਦਾਣਾ ਜਦੋਂ ਮੰਡੀ ਦੇ ਵਿੱਚ ਜਾਣਾ ਹੈ ਤਾਂ ਇਹ ਕਿਸ ਤਰੀਕੇ ਨਾਲ ਵਿਕੇਗਾ? ਪਹਿਲਾਂ ਤਾਂ 100 ਦੇ ਵਿੱਚੋਂ 80-90% ਦਾਣਾ ਹੀ ਨਹੀਂ ਹੈਗਾ ਤੇ ਫਿਰ ਜਿਹੜਾ ਇਹ ਦਾਣਾ ਬਦਰੰਗਾ ਮੰਡੀ ਵਿੱਚ ਜਾਏਗਾ ਤਾਂ ਇਸ ਨੂੰ ਕੌਣ ਖਰੀਦੇਗਾ? ਤੇ ਜਦੋਂ 100 ਦੇ ਵਿੱਚੋਂ 80-90% ਜੱਟ ਦਾ ਨੁਕਸਾਨ ਹੋਣਾ, ਇਸ ਦਾ ਜਿਹੜਾ ਤੁਸੀਂ ਜਾਣਦੇ ਹੋ ਕੀ ਪਵੇਗਾ। ਤੁਸੀਂ ਦੇਖ ਰਹੇ ਹੋ ਇਸ ਫਸਲ ਦੇ ਵਿੱਚ ਕਿ ਜਿਹੜਾ ਦਾਣਾ ਹੈਗਾ ਬੱਲੀ ਦੇ ਵਿੱਚ, ਉਹ 80 ਤੋਂ 90% ਖਤਮ ਹੈ। ਪੰਪ ਵਾਲੇ ਜਦੋਂ ਸਪਰੇਅ ਕਰਦੇ ਨੇ ਤਾਂ ਇੰਨੀ ਧੂੜ ਉੱਡਦੀ ਹੈ ਕਿ ਉਹਨਾਂ ਦੇ ਪੰਪ ਬੰਦ ਹੋ ਜਾਂਦੇ ਨੇ ਅਤੇ ਜਦੋਂ ਕਦੇ ਕੋਈ ਹਵਾ ਹਨੇਰੀ ਆਉਂਦੀ ਹੈ ਤਾਂ ਧੂੜ ਉੱਡਦੀ ਹੈ, ਜਿਵੇਂ ਰਾਜਸਥਾਨ ਦੇ ਵਿੱਚ ਉੱਡਦੀ ਹੁੰਦੀ ਹੈ। ਤਾਂ ਇਹ ਫਸਲ ਦੀ ਹਾਲਤ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਕ ਬੂਝੇ ਦੇ ਵਿੱਚ ਇੱਕ ਬੂਝੇ ਦੇ ਵਿੱਚ ਕਿੰਨੇ ਕੁ ਦਾਣੇ ਬਚੇ ਨੇ ਤੇ ਕੋਈ ਆਲੇ ਦੁਆਲੇ ਦਾ ਬੂਝਾ ਵੀ ਬਚਿਆ ਨਹੀਂ ਹੋਇਆ ਹੈਗਾ। ਐਡਾ ਬੜਾ ਨੁਕਸਾਨ ਪੰਜਾਬ ਦੇ ਵਿੱਚ ਪਹਿਲੀ ਵਾਰੀ ਦੇਖਣ ਨੂੰ ਮਿਲਿਆ ਹੈ। ਅਸੀਂ ਗੌਰਮੈਂਟ ਨੂੰ ਆਸ ਕਰਦੇ ਹਾਂ ਕਿ ਉਹ ਖੇਤਾਂ ਦੇ ਵਿੱਚ ਜਾ ਕੇ ਕਿਸਾਨਾਂ ਦੀ ਹਾਲਤ ਨੂੰ ਦੇਖੇ, ਤਾਂ ਜੋ ਸਾਡਾ ਜਿਹੜਾ ਇਸ ਬਾਕੀ ਜ਼ਿਲ੍ਹਿਆਂ ਦਾ ਨੁਕਸਾਨ ਹੈ, ਉਹ ਹੌਲੀ ਹੌਲੀ ਸਾਹਮਣੇ ਆ ਰਿਹਾ ਹੈ। ਤੁਸੀਂ ਸੋਚ ਵੀ ਨਹੀਂ ਸਕਦੇ ਕਿ ਜੱਟ ਕਿਸ ਤਰ੍ਹਾਂ ਦੀ ਆਪਣੇ ਮੁਸੀਬਤ ਦੇ ਵਿੱਚ ਫਸੇਗਾ। ਜ਼ਬਤੀਆਂ ਬਹੁਤ ਮਹਿੰਗੀਆਂ ਹਨ, ਖਰਚੇ ਬਹੁਤ ਜ਼ਿਆਦਾ ਹਨ। ਤੇ ਇੱਕ ਹੈਰਾਨੀ ਦੀ ਗੱਲ ਹੈ, ਅੱਜ ਮੇਰੇ ਖੇਤ ਦੇ ਵਿੱਚ ਜਦੋਂ ਸਪਰੇਅ ਵਾਲੇ ਬੰਦੇ ਸਪਰੇਅ ਕਰਨ ਗਏ ਤਾਂ ਉਹਨਾਂ ਨੇ ਸਪਰੇਅ ਕਰਨੀ ਮਨ੍ਹਾ ਕਰਤੀ, ਕਿਉਂਕਿ ਕਹਿੰਦੇ, "सरदार जी, क्यों खर्चा करते हो कि खेत में कुछ बचा ही नहीं है।" ਤੋ ਦਾਣਾ ਇੰਨਾ ਜ਼ਿਆਦਾ ਖਰਾਬ ਹੋ ਚੁੱਕਿਆ ਤੇ ਇਸ ਦਾ ਅੰਦਾਜ਼ਾ ਤੁਹਾਨੂੰ ਕੁਝ ਦਿਨਾਂ ਦੇ ਵਿੱਚ ਜਦੋਂ ਵਢਾਈ ਸ਼ੁਰੂ ਹੋਵੇਗੀ, ਸਾਰਿਆਂ ਦੇ ਸਾਹਮਣੇ ਆ ਜਾਵੇਗਾ। ਮੈਂ ਤਾਂ ਇਹ ਬੇਨਤੀ ਕਰਦਾ ਹਾਂ ਕਿ ਕਿਸਾਨ ਯੂਨੀਅਨ ਤੇ ਸਾਰੇ ਕਿਸਾਨ ਇਕੱਠੇ ਹੋ ਕੇ ਸਰਕਾਰ ਨੂੰ ਇਹ ਜਿਹੜਾ ਨੁਕਸਾਨ ਹੋਇਆ ਹੈ, ਇਹ ਦਿਖਾਉਣ ਦੀ ਕੋਸ਼ਿਸ਼ ਕਰਨ ਅਤੇ ਨਾਲ ਦੀ ਨਾਲ ਸਾਡੇ ਉਹ NRI ਵੀਰ ਜਾਂ ਜਿਹੜੇ ਜ਼ਿਮੀਂਦਾਰ ਨੇ, ਜ਼ਬਤੀਆਂ ਤੇ ਫਸਲ ਦਿੰਦੇ ਹਨ, ਉਹ ਜੱਟਾਂ ਦੇ ਨਾਲ ਇਸ ਔਖੀ ਘੜੀ ਦੇ ਵਿੱਚ ਮੋਢੇ ਨਾਲ ਮੋਢਾ ਡਾਹ ਕੇ ਜੱਟਾਂ ਦੀ ਨਾਲ ਖੜ੍ਹਨ, ਤਾਂ ਕਿ ਨੁਕਸਾਨ ਦੀ ਭਰਪਾਈ ਹੋ ਸਕੇ। ਨਹੀਂ ਤਾਂ ਕਿਸਾਨ ਬਹੁਤ ਬੁਰੀ ਤਰੀਕੇ ਦੇ ਨਾਲ ਰੂੰਧਿਆ ਜਾਵੇਗਾ, ਕਿਉਂਕਿ ਫਸਲ ਦੇ ਵਿੱਚ ਕੁਛ ਵੀ ਬਚਿਆ ਨਹੀਂ। ਤੁਸੀਂ ਇਹ ਨੁਕਸਾਨ, ਐਡੇ ਬੜੇ ਦਵਾਈਆਂ ਦੇ ਢੇਰ, ਆਹ ਦਵਾਈਆਂ ਪਈਆਂ ਨੇ, ਇੰਨੀਆਂ ਦਵਾਈਆਂ ਇਸ ਫਸਲ ਤੇ ਹੋ ਚੁੱਕੀਆਂ ਨੇ, ਤਾਂ ਵੀ ਇਸ ਨੁਕਸਾਨ ਨੂੰ ਰੋਕਿਆ ਨਹੀਂ ਜਾ ਸਕਿਆ। ਤੇ पिंटू, जब कल स्प्रे कर रहे थे तो जीरी में क्या हालत था?
बुरा हाल है पूरा एकदम जैसे।
ਚੀਜ਼ਾਂ ਨੇ ਬਹੁਤ ਜ਼ਿਆਦਾ ਨੁਕਸਾਨ।
ਨਹੀਂ, ਹੁਣ ਜਿਹੜਾ ਹਲਦੀ ਰੋਗ ਹੈ ਜੀ।
ਕੁਛ ਬਚਿਆ ਹੀ ਨਹੀਂ ਉੱਥੇ ਤਾਂ। ਸਪੈਸ਼ਲ ਗੋਦਾਵਰੀ ਹੋ ਕੇ ਇਹਨਾਂ ਨੂੰ ਕਰਨਾ ਚਾਹੀਦਾ।
ਬਾਕੀ ਜਿਹੜਾ ਜਿਵੇਂ ਹੁਣ ਮੰਡੀ 'ਚ ਵਿਕੂ ਕਿਵੇਂ, ਜਿਹੜੀ ਇੰਨੀ ਹਲਦੀ ਵਾਲੀ?
ਹਾਂਜੀ, ਉਸ ਚੀਜ਼ ਦਾ ਵੀ ਕੋਈ ਨਾ ਕੋਈ ਚਾਹੀਦਾ, ਇਹਨਾਂ ਨੂੰ ਛੋਟ ਦੇਣੀ ਚਾਹੀਦੀ ਆ। ਦਾਣੇ ਤਾਂ ਖਰਾਬ ਮੀਂਹ ਕਰਕੇ ਵੀ ਹੋਏ ਨੇ।
ਬਾਕੀ ਜਿਵੇਂ NRI ਭਰਾ ਨੇ ਮਦਦ ਕਰ ਰਹੇ ਨੇ, ਤਾਂ ਉਹਨਾਂ ਨੂੰ ਇੱਥੇ ਵੀ ਜਿਵੇਂ ਜਿਹੜੇ ਵੀ ਜ਼ਿਮੀਂਦਾਰ ਨੇ ਜ਼ਬਤੀਆਂ ਤੇ ਦਿੰਦੇ ਨੇ, ਜੀ, ਉਹਨਾਂ ਨੂੰ ਜੱਟਾਂ ਨਾਲ ਮੋਢਾ ਨਾਲ ਮੋਢਾ ਲਾ ਕੇ ਖੜ੍ਹਨਾ ਚਾਹੀਦਾ ਵੀ ਇਸ ਵਾਰ ਆਪਦੀ ਜ਼ਬਤੀ ਦਾ ਧਿਆਨ ਕਰਨ ਥੋੜ੍ਹਾ।
ਹਾਂਜੀ, ਹਾਂਜੀ। ਚਾਹੀਦਾ ਜੀ, ਹੈਲਪ ਚਾਹੀਦੀ ਹੈ, ਹਰ ਪਾਸੇ ਚਾਹੀਦਾ। ਨੁਕਸਾਨ ਤਾਂ ਸਭ ਦਾ ਹੀ ਆ।
ਇਹ 90% ਦਾਣਾ ਖਰਾਬ ਹੈ ਜੀ।
ਬਹੁਤ ਜ਼ਿਆਦਾ ਨੁਕਸਾਨ ਹੈ।
ਨਹੀਂ ਫਸਲ ਨੂੰ ਗੇੜਾ ਹੀ ਨਹੀਂ ਮਾਰਨ ਨੂੰ ਜੀ ਕਰਦਾ।
ਜੀ।
ਸਭ ਦੀ ਬਾਂਹ ਫੜਨੀ ਚਾਹੀਦੀ ਆ।
ਹੈ।
ਸਭ ਨੂੰ ਸਭ ਦੀ ਬਾਂਹ ਫੜਨੀ ਚਾਹੀਦੀ।
ਵੀਰੇ, ਜਿਸ ਤਰੀਕੇ ਨਾਲ ਹੜ੍ਹਾਂ ਨੇ ਪੰਜਾਬ ਦੀ ਬਰਬਾਦੀ ਕੀਤੀ ਆ, ਉਹ ਤਾਂ ਦੀਂਹਦੀ ਆ, ਪਰ ਆਪਣੀਆਂ ਜਿਹੜੀਆਂ ਫਸਲਾਂ ਨੇ ਉਹਦੇ ਵਿੱਚ 90% ਦਾਣਾ ਹੈ ਨਹੀਂ, ਡੋਡੀ ਹੈ।
ਹੈ ਨਹੀਂ, ਉਹਦੇ 'ਚ ਤਾਂ ਤੱਕੀਆਂ ਸੁੱਕ ਗਈਆਂ, ਬੌਣੇ ਬੋਝੇ ਹੋ ਗਏ।
ਕਿਵੇਂ ਵਿਕਣਗੇ ਜੀ ਉਹ?